ਜਿਹੜਾ ਪ੍ਰੋਡਕਸ਼ਨ ਦਾ ਜਿਹੜਾ ਸਾਰਾ ਜਿਹੜਾ ਸਾਡੀ ਜਿਹੜੇ ਪ੍ਰੋਡਿਊਸਰਸ ਦੀ ਟੀਮ ਹੈ, ਇਹ ਵੈਸੇ ਪ੍ਰੋਡਿਊਸਰ ਨਹੀਂ, ਇਹ ਸਾਰੇ ਪਰਿਵਾਰ ਦੇ ਮੈਂਬਰ ਹੈ, ਸਾਡੇ ਪਰਿਵਾਰ ਦੇ ਹਿੱਸਾ ਹੈ। ਤੋ ਇਹ ਉਸ ਤਰ੍ਹਾਂ ਦੇ ਪ੍ਰੋਡਿਊਸਰ ਨਹੀਂ ਜਿੱਦਾਂ ਇੱਕ ਪ੍ਰੋਡਿਊਸਰ ਹੁੰਦਾ ਤੇ ਇੱਕ ਡਾਇਰੈਕਟਰ, ਤੇ ਫਿਲਮ ਤੋਂ ਬਾਅਦ ਵਾਲ ਪਟਾਈ ਹੋ ਜਾਂਦੇ, ਕਈ ਵਾਰੀ ਡਾਇਰੈਕਟਰ ਫਲੈਟ ਬਣਾ ਜਾਂਦਾ, ਪ੍ਰੋਡਿਊਸਰ ਰਗੜਿਆ ਜਾਂਦਾ। ਇੱਦਾਂ ਦਾ ਕੁਛ ਨਹੀਂ। ਇਹ ਬਾਕੀ ਇਹ ਐਲੀ ਤੇ ਇਹ ਸਾਰੇ ਨੌਜਵਾਨ ਸਾਡੇ, ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਹੈ। ਸੋ ਇਹ ਫਿਲਮ ਇਸ ਲਈ ਬੀੜਾ ਚੱਕਿਆ ਕਿ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦੀ ਬਣਾ ਕੇ ਦੇਖੀਏ ਕਿ ਜਿਹੜਾ ਸਾਡਾ ਯੂਥ ਹੈ, ਕਿਉਂਕਿ ਕਾਮੇਡੀ ਫਿਲਮਾਂ ਬਹੁਤ ਅੱਛੀਆਂ ਵੀ ਬਣਦੀਆਂ, ਬਹੁਤ ਬਣਦੀਆਂ ਵੀ ਹੈ, ਉਹ ਐਕਸ਼ਨ ਫਿਲਮਾਂ ਘੱਟ ਬਣਦੀਆਂ। ਕਿਉਂਕਿ ਜਦੋਂ ਹੁਣ ਸਾਊਥ ਦੀ ਕੋਈ ਫਿਲਮ ਬਣਦੀ ਹੈ ਤਾਂ ਸਾਡੇ ਪੰਜਾਬ 'ਚ ਵੀ ਉਹਨੂੰ ਪਸੰਦ ਕਰਿਆ ਜਾਂਦਾ। ਸੋ ਇਸੇ ਕਰਕੇ ਮੈਨੂੰ ਲੱਗਿਆ ਕਿ ਐਕਸ਼ਨ ਫਿਲਮ ਅਸੀਂ ਬਣਾਈਏ। ਉਹ ਤੋਂ ਬਾਅਦ ਇਹ ਕਹਾਣੀ ਨੇ ਰੂਪ ਲਿਆ, ਫਿਰ ਤੁਹਾਡੇ ਸਾਹਮਣੇ ਆਈ।
ਉਹ ਤੁਸੀਂ ਇੱਕ ਹਾਸੇ ਹਾਸੇ 'ਚ ਗੱਲ ਕਹੀ ਨਾ ਵੀ ਉਹ ਫਲੈਟ, ਵੀ ਪ੍ਰੋਡਿਊਸਰ ਡਾਇਰੈਕਟਰ ਫਲੈਟ ਲੈ ਲੈਂਦਾ। ਹੋ ਸਕਦਾ ਕਿਤੇ ਚੋਰੀ ਚੋਰੀ ਉਹ ਧੀਰਜ ਜੀ ਲੱਭਦੇ ਹੁਣ ਫਲੈਟ, ਤੁਹਾਡੇ ਕਹਿਣ ਤੋਂ ਬਾਅਦ ਉਹ ਕੈਂਸਲ ਕਰਤਾ ਹੋਵੇ ਉਹਨਾਂ ਨੇ ਵੀ ਨਹੀਂ ਯਾਰ, ਇਸ ਫਿਲਮ 'ਚ ਨਹੀਂ ਲੈਣਾ, ਅਗਲੀ ਫਿਲਮ 'ਚ ਲਵਾਂਗੇ।
ਦੇਖੋ, ਧੀਰਜ ਹੋਰਾਂ ਨੇ ਬਹੁਤ ਸਾਲ ਤੋਂ ਇਕੱਠੇ ਕੰਮ ਕਰਿਆ। ਅਸੀਂ ਧੀਰਜ ਹੋਰੀ ਤੇ ਅਸੀਂ ਬਹੁਤ ਸਾਲ ਪਹਿਲਾਂ ਵੀ ਇਕੱਠੇ ਬੰਬੇ ਬੈਠਦੇ ਰਹੇ ਹਾਂ, ਅਕਸਰ ਗੱਲਾਂ ਕਰਦੇ ਰਹੇ ਹਾਂ, ਸਿਨੇਮੇ ਬਾਰੇ ਵੀ ਕਰਦੇ ਰਹੇ ਹਾਂ। ਕੰਮ ਜਿਹੜਾ ਕਰਿਆ ਉਹ ਹੁਣ ਅਸੀਂ ਇਕੱਠੇ ਕਰਿਆ। ਧੀਰਜ ਤੇ ਮੇਰੇ 'ਚ ਸੈੱਟ 'ਚ ਕੋਈ, ਸੈੱਟ 'ਤੇ ਅਸੀਂ ਇੱਕੋ ਜਿਹੇ ਸੀ, ਕੋਈ ਉਸ ਤਰ੍ਹਾਂ ਦੀ ਆਕਾਂਕਸ਼ਾ ਤੇ ਭੁੱਖ ਨਹੀਂ। ਇਸ ਫਿਲਮ 'ਚ ਗੁਰੂ, ਮੈਂ ਜਾਂ ਧੀਰਜ, ਇਹਦੇ 'ਚ ਅਸੀਂ ਕੋਈ ਪੈਸਾ ਨਹੀਂ ਲਿਆ, ਇਹ ਸਾਡੇ ਮਿੱਤਰ ਹੈ, ਇਹਨਾਂ ਲਈ ਉਹ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਪ੍ਰੋਡਿਊਸਰ ਖੜ੍ਹੇ ਹੋਣ। ਪ੍ਰੋਡਿਊਸਰ ਦਾ ਆ ਜਾਣਾ ਤੇ ਪ੍ਰੋਡਿਊਸਰ ਨੂੰ ਰਗੜ ਦੇਣਾ, ਉਹਦੇ ਨਾਲ ਇੰਡਸਟਰੀ ਰੁਕਦੀ ਹੈ। ਜੇ ਅਸੀਂ ਬਾਹਾਂ ਉਲਾਰ ਕੇ ਖੜ੍ਹੇ ਕਰਾਂਗੇ ਆਪਣੇ ਬੰਦੇ, ਪ੍ਰੋਡਕਸ਼ਨ ਹਾਊਸ ਬਣਨਗੇ, ਤਾਂ ਇੱਕ ਫਿਲਮ ਸਿੱਧੇ ਅਸਿੱਧੇ ਰੂਪ 'ਚ 300-400 ਬੰਦਿਆਂ ਨੂੰ ਕੰਮ ਦਿੰਦੀ ਹੈ 3, 4, 5, 6 ਮਹੀਨੇ ਤੱਕ। ਸੋ ਇੱਕ ਕਿਸਮ ਦਾ ਇਹ ਇੰਡਸਟਰੀ ਰੁਜ਼ਗਾਰ ਪੈਦਾ ਕਰਦੀ ਹੈ। ਜੇ ਐਸੇ ਤਰ੍ਹਾਂ ਸਾਡੀ ਇੰਡਸਟਰੀ 'ਚ ਫਿਲਮਾਂ ਬਣਨਗੀਆਂ ਤੇ ਜਿਹੜਾ ਬਹੁਤ ਸਾਰੇ ਟੈਕਨੀਸ਼ੀਅਨ ਬੰਬੇ ਜਾਣਾ ਪੈਂਦਾ, ਹੁਣ ਵੀ ਜਾਣਾ ਪੈਂਦਾ, ਉਸ ਤਰ੍ਹਾਂ ਦਾ ਇਕਵਿਪਮੈਂਟ ਜੇ ਸਾਡੇ ਆ ਜੇ, ਫਿਰ ਉਹ ਵੀ ਰੈਵਨਿਊ ਸਾਡੀ ਸਟੇਟ ਨੂੰ ਆਊਗਾ। ਕਿਉਂਕਿ ਇਹ ਸਾਰਾ ਆਮ ਤੌਰ 'ਤੇ ਇਹ ਵਾਈਟ ਹੀ ਕੰਮ ਹੈ, ਇਹਦੇ 'ਚ ਮਤਲਬ ਉਸ ਤਰ੍ਹਾਂ ਕੋਈ ਹੈ ਨਹੀਂ ਕੈਸ਼। ਸੋ ਜੇ ਇਹ ਸਾਰੇ ਕੰਮ ਹੌਲੀ ਹੌਲੀ ਇੱਥੇ ਹੋਣਗੇ, ਵੱਧ ਫਿਲਮਾਂ ਬਣਨਗੀਆਂ, ਵੱਧ ਪ੍ਰੋਡਿਊਸਰ ਜਿਉਂਦੇ ਰਹਿਣਗੇ, ਤਾਂ ਇੰਡਸਟਰੀ ਵੱਡੀ ਹੋਊਗੀ ਤੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।